ਜੇ ਤੁਹਾਡੇ ਗਰਦਨ ਦੀ ਨਸ ਬਲੌਕ ਆ, ਉਸ ਦੇ ਨਾਲ ਤੁਹਾਡੇ ਬਾਂਹ ਦੇ ਵਿੱਚ ਦਰਦ ਰਹਿੰਦਾ ਜਾਂ ਮੋਢੇ 'ਚ ਦਰਦ ਆਉਂਦਾ, ਤਾਂ ਉਸ ਦੇ ਲਈ ਤੁਹਾਨੂੰ ਬਹੁਤ ਹੀ ਸਿੰਪਲ ਐਕਸਰਸਾਈਜ਼ ਦੱਸਾਂਗੇ ਜਿਹਦੇ ਨਾਲ ਤੁਹਾਡੇ ਦਰਦ ਠੀਕ ਹੋ ਸਕਦਾ ਹੈ, ਜੋ ਦੱਬੀ ਨਸ ਹੈ ਉਹ ਠੀਕ ਹੋ ਸਕਦੀ ਆ। ਉਸ ਦੇ ਲਈ ਤੁਹਾਨੂੰ ਤਿੰਨ ਐਕਸਰਸਾਈਜ਼ਾਂ ਦੱਸਾਂਗੇ। ਸਾਰਿਆਂ ਤੋਂ ਪਹਿਲੀ ਐਕਸਰਸਾਈਜ਼ ਦੇ ਵਿੱਚ ਮੰਨ ਲਓ ਤੁਹਾਡੀ ਇਸ ਬਾਂਹ ਦੇ ਵਿੱਚ ਦਰਦ ਆਉਂਦਾ ਜਾਂ ਮੋਢੇ 'ਚ ਦਰਦ ਆਉਂਦਾ, ਤਾਂ ਤੁਸੀਂ ਪਹਿਲੀ ਐਕਸਰਸਾਈਜ਼ ਦੇ ਵਿੱਚ ਕੀ ਕਰਨਾ, ਬਾਂਹ ਨੂੰ ਇਸ ਪੋਜੀਸ਼ਨ ਵਿੱਚ ਰੱਖਣਾ, ਆਪਣੀ ਗਰਦਨ ਨੂੰ ਦੂਸਰੇ ਹੱਥ ਦੇ ਨਾਲ ਇਦਾਂ ਸਟ੍ਰੈਚ ਕਰਕੇ ਰੱਖਣਾ। ਇਦਾਂ ਤੁਸੀਂ ਦਸ ਸੈਕਿੰਡ ਲਈ ਹੋਲਡ ਰੱਖਣਾਗਾ। ਨੈਕਸਟ ਐਕਸਰਸਾਈਜ਼ ਦੇ ਵਿੱਚ ਤੁਸੀਂ ਆਪਣੀਆਂ ਦੋਨੇ ਬਾਹਾਂ ਨੂੰ ਪਿੱਛੇ ਰੱਖਣਾ ਤੇ ਥੋੜਾ ਪਿੱਛੇ ਰੱਖ ਕੇ ਇਦਾਂ ਗਰਦਨ ਨੂੰ ਪਿੱਛੇ ਵੱਲ ਸਟ੍ਰੈਚ ਕਰਕੇ ਰੱਖਣਾ। ਆਪਣੀ ਬਾਜੂ ਨੂੰ ਵੀ ਤੁਸੀਂ ਇਦਾਂ ਸਟ੍ਰੈਚ ਕਰਨਾ, ਦਸ ਸੈਕਿੰਡ ਦੇ ਲਈ ਤੁਸੀਂ ਇਸ ਪੋਜੀਸ਼ਨ ਦੇ ਵਿੱਚ ਰਹਿਣਾ। ਨੈਕਸਟ ਐਕਸਰਸਾਈਜ਼ ਦੇ ਵਿੱਚ ਤੁਸੀਂ ਦੀਵਾਰ ਦੀ ਹੈਲਪ ਦੇ ਨਾਲ, ਕਿਸੇ ਦੀਵਾਰ ਦੀ ਹੈਲਪ ਲੈ ਸਕਦੇ ਹੋ। ਤੁਸੀਂ ਆਪਣੀ ਬਾਂਹ ਨੂੰ ਇਸ ਪੋਜੀਸ਼ਨ ਦੇ ਵਿੱਚ ਰੱਖਣਾ, ਤੁਹਾਡਾ ਹੱਥ ਹੈ ਜੋ ਇਸ ਪੋਜੀਸ਼ਨ ਦੇ ਵਿੱਚ ਹੋਣਾ ਚਾਹੀਦਾ ਤੇ ਤੁਸੀਂ ਆਪਣੀ ਗਰਦਨ ਨੂੰ ਦੂਸਰੀ ਸਾਈਡ ਸਟ੍ਰੈਚ ਕਰਨਾ। ਇਦਾਂ ਤੁਸੀਂ ਦਸ ਸੈਕਿੰਡ ਦੇ ਲਈ ਹੋਲਡ ਰੱਖਣਾ। ਇਹ ਸਾਰੀਆਂ ਤਿੰਨੇ ਐਕਸਰਸਾਈਜ਼ਾਂ ਦੀ ਤੁਸੀਂ ਦਸ ਦਸ ਰੈਪੀਟੀਸ਼ਨ ਕਰਨੀ ਆ, ਦਸ ਸੈਕਿੰਡ ਲਈ ਹੋਲਡ ਕਰਨਾ। ਇਹ ਤਿੰਨ ਐਕਸਰਸਾਈਜ਼ ਕਰਨ ਦੇ ਨਾਲ ਤੁਸੀਂ ਦੇਖੋਗੇ ਜੋ ਤੁਹਾਡੀ ਨਸ ਦੱਬ ਰਹੀ ਆ, ਬਾਂਹ ਦੇ ਵਿੱਚ ਦਰਦ ਰਹਿ ਰਿਹਾ, ਉਹ ਠੀਕ ਹੋਣਾ ਸਟਾਰਟ ਹੋ ਜਾਊਗਾ। ਉਸਦੀ ਉਹ ਨਸ ਦੀ ਜਦੋਂ ਸਟ੍ਰੈਚਿੰਗ ਹੋਏਗੀ, ਬਲੱਡ ਸਰਕੂਲੇਸ਼ਨ ਇੰਪਰੂਵ ਹੋਏਗਾ, ਜਿਸ ਦੇ ਨਾਲ ਇਹ ਤੁਹਾਡੀ ਰਿਕਵਰੀ ਹੋਣੀ ਸਟਾਰਟ ਹੋ ਜਾਊਗੀ। ਇਸ ਨੂੰ ਤੁਸੀਂ ਰੈਗੂਲਰ ਦਿਨ ਦੇ ਵਿੱਚ ਦੋ ਵਾਰ ਟਰਾਈ ਕਰੋ।